ਹਾਂਜੀ ਸੱਜਣ ਪਿਆਰਿਓ, ਲਓ ਫਿਰ ਤੁਹਾਨੂੰ ਦਿਖਾਉਂਦੇ ਆ ਸਾਹਿਬ ਦੀ ਕੁਸ਼ਤੀ, ਆਜੋ ਕਰਾਂ ਫਿਰ।
ਮੇਰੇ ਵੀਰੋ, ਇੱਕ ਪਾਸੇ ਕਿਤੇ ਸਰਦਾਰ ਸਿੰਘ ਦੇ ਕਿੰਗ ਕਿਤੇ ਮੇਰੇ ਮਿੱਤਰੋ ਕਹਿੰਦੇ, ਔਰ ਦੇਖਾਂਗੇ ਕਿਤੇ ਚੱਲਦੀ ਹੋਈ ਕੁਸ਼ਤੀ, ਲੱਗਿਆ ਕਿਤੇ ਜ਼ੋਰ ਆ ਮੇਰੇ ਮਿੱਤਰੋ ਕਹਿੰਦੇ। ਆਓ ਖੇਡ ਦੇ ਮੈਦਾਨ ਵਿੱਚ ਵੀ ਪੱਟਾਂ ਨਾਲੇ ਪੱਟ ਦੇ ਖੇਡੇ ਇਹ ਤੌਲੇ ਦੇ ਫਿਰ ਹੱਥ ਨਾ ਪੈਂਦੇ ਵੀ ਕਿਹੜੇ ਬਣਦਾ ਗੱਭਰੂ। ਇਹ ਲੋਕੀ ਉਂਗਲ ਕਰ ਕਰ ਪੁੱਛਦੇ ਆ ਵੀ ਜਦ ਗੱਜ ਗੱਜ ਚੌੜੀਆਂ ਛਾਤੀਆਂ ਵਾਲੇ।
ਆਓ ਵਿੱਚ ਮਦਾਨਾ ਗੱਜਦੇ ਆ ਵੀ ਜਦ ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਵਿੱਚ ਮਦਾਨਾ ਬੁੱਕਦੇ ਆ, ਗੱਲਾਂ ਚੱਲਦੀਆਂ ਮੇਰੇ ਵੀਰੋ। ਸਾਹਿਬ ਲਾੜਪੁਰ ਟਾਕੀ ਇੱਕ ਮੇੜਵਾਲ ਇਹ ਪਹਿਲਵਾਨ ਦੁਆਰਾ ਮੇਰੇ ਵੀਰੋ ਜਿਹੜੀ ਕੁਸ਼ਤੀ ਚੱਲ ਰਹੀ ਹੈ। ਔਰ ਅਗਲੀਆਂ ਪਰਚੀਆਂ ਆਪਾਂ ਭੇਜ ਦਈਏ। ਰਿਕਵੈਸਟ ਹੈ, ਲਾਡੀ ਸਰੋਏ ਵੀਰ ਸਾਡਾ ਹੈ ਮੇਰੇ ਵੀਰੋ, ਵੱਡਾ ਧੰਨਵਾਦ ਹੈ ਜਿਸ ਭਰਾ ਦੀ ਬਦੌਲਤ ਇਸ ਨਗਰ ਵਿੱਚ ਬੋਲ ਬੋਲਣ ਦਾ ਮੌਕਾ ਮਿਲਿਆ ਹੈ। ਲੈ ਵੀ ਦੱਸੇ ਬਹੁਤ ਧੰਨਵਾਦ ਕਰਦੇ ਆ, ਲਾਡੀ ਸਰੋਏ ਭਰਾ ਸਾਡਾ ਹੈ, ਉਚੇਚੇ ਤੌਰ ਤੇ ਧੰਨਵਾਦ ਕਰਦੇ ਆ। ਲੋਹਾਰ ਮਾਜਰੇ ਵਾਲੇ ਕਹਿੰਦੇ ਮੇਰੇ ਵੀਰੋ ਜੱਸੀ ਬਾਈ ਦੇ ਨਾਲ ਜਿਹੜਾ ਕਿਤੇ ਪਿਆਰ ਹੈ ਔਰ ਕਿਤੇ ਗੱਲਾਂ ਚੱਲਦੀਆਂ। ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ ਵੀ ਉੱਡਦੀ ਹੋਈ ਧੂੜ ਜਿਹੜੀ ਛੋਹਦੀ ਅਸਮਾਨਾਂ ਨੂੰ, ਨਸ਼ੇ ਤੋਂ ਬਚਾਈ ਰੱਬਾ ਸੋਹਣਿਆ ਜਵਾਨਾਂ ਨੂੰ।
ਇਹ ਨਸ਼ੇ ਤੋਂ ਬਚਾਈ ਰੱਬਾ ਸੋਹਣਿਆ ਜਵਾਨਾਂ ਨੂੰ, ਕੀ ਬਾਤ ਹੈ।
ਆਓ ਸਾਹਮਣੇ, ਕਿਆ ਬਾਤ ਹੈ, ਕਿਆ ਬਾਤ ਹੈ ਵੀ ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਾ ਹੈ। ਗੱਲਾਂ ਕਿਤੇ ਚੱਲੀਆਂ।
ਓ ਵਾਹ ਤੇਰੀ।